ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਅਠਾਰਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਅਮਨ ਦਾ ਨਵਾਂ ਸੈਸ਼ਨ ਸ਼ੁਰੂ ਹੋ ਗਿਆ। ਪ੍ਰੀਤੀ ਨੇ ਪਿਆਰੀ ਜਿਹੀ ਬੇਟੀ ਨੂੰ ਜਨਮ ਦਿੱਤਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਸਤਨਾਮ ਹੁਣੀ ਸਾਰੇ ਜਣੇ ਨੰਨ੍ਹੀ ਪਰੀ ਨੂੰ ਦੇਖਣ ਹਸਪਤਾਲ ਗਏ। ਤਰਸੇਮ, ਸਰਬੀ ਤੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਪ੍ਰੀਤੀ ਤੇ ਗੁਰਵੀਰ ਦੀ ਬੇਟੀ ਦਾ ਨਾਮ ਜਸ਼ਨਦੀਪ ਕੌਰ ਰੱਖਿਆ। ਨਿੱਕੇ ਬੱਚੇ ਦੇ ਆਉਣ ਨਾਲ ਘਰ ਵਿੱਚ ਖੁਸ਼ੀਆਂ ਚਾਰ ਗੁਣਾ ਵੱਧ ਜਾਂਦੀਆਂ ਨੇ। ਉੱਧਰ ਹਰਲੀਨ ਦੇ ਆਸਟ੍ਰੇਲੀਆ ਦੇ ਪੇਪਰ ਲੱਗਿਆਂ ਨੂੰ ਅੱਠ ਮਹੀਨੇ ਹੋ ਗਏ। ਹਰਵੀਰ ਨੇ ਆਉਣਾ ਸੀ। ਜਦੋਂ ਤੱਕ ਹਰਵੀਰ ਨੇ ਵਾਪਸ ਮੁੜਨਾ, ਉਦੋਂ ਤੱਕ ਹਰਲੀਨ ਦਾ ਵੀਜ਼ਾ ਵੀ ਆ ਜਾਣਾ ਸੀ। ਐਵੇਂ ਟਾਈਮ ਉਦੋਂ ਲੰਘਿਆ, ਦਸੰਬਰ ਆ ਗਿਆ। ਦਵਿੰਦਰ ਦੇ ਡੈਡੀ ਨੂੰ ਤਾਂ ਆਪਣੇ ਪੋਤੇ ਦੀ ਕੋਈ ਖੁਸ਼ੀ ਨਹੀਂ, ਉਹਨੇ ਲੋਹੜੀ ਤਾਂ ਕੀ ਮਨਾਉਣੀ ਸੀ। ਸਤਨਾਮ ਤੇ ਚਰਨਜੀਤ ਨੇ ਸੋਚਿਆ ਕਿ ਦੋਹਤੇ ਦੀ ਲੋਹੜੀ ਦਾ ਗੁੜ ਆਪਣੇ ਪਿੰਡ ਫੇਰ ਕੇ ਆਉਣਾ। ਜਨਵਰੀ ਦੇ ਪਹਿਲੇ ਹਫ਼ਤੇ ਹਰਵੀਰ ਵੀ ਆ ਗਿਆ। ਸਤਨਾਮ ਦਿੱਲੀ ਤੋਂ ਉਹਨੂੰ ਲੈ ਕੇ ਆਇਆ। ਹਰਵੀਰ ਨੇ ਇਸ ਵਾਰ ਘਰ ਆਪਣੇ ਆਉਣ ਦੀ ਤਰੀਕ ਨਹੀਂ ਦੱਸੀ ਸੀ, ਸਤਨਾਮ ਨੂੰ ਦੱਸਿਆ ਸੀ। ਇਸ ਲਈ ਦਿੱਲੀ ਤੋਂ ਸਿੱਧਾ ਪਹਿਲਾਂ ਉਹ ਸ਼ਹਿਰ ਵਾਲੇ ਘਰ ਰਮਨ ਹੁਣਾਂ ਨੂੰ ਮਿਲਣ ਗਿਆ। ਹਰਵੀਰ ਰਮਨ ਦੇ ਬੇਟੇ ਸੁਖਮਨ ਲਈ ਢੇਰ ਸਾਰੇ ਤੋਹਫ਼ੇ ਲੈ ਕੇ ਆਇਆ। ਸੁਖਮਨ ਨੌਂ ਮਹੀਨਿਆਂ ਦਾ ਹੋ ਗਿਆ, ਰੁੜਨ ਲੱਗ ਗਿਆ। ਉਹ ਮਾਮੇ ਦੀਆਂ ਲਿਆਂਦੀਆਂ ਖੇਡਾਂ ਦੇਖ ਕੇ ਖੁਸ਼ ਹੋਇਆ ਪਿਆ ਸੀ। ਸਭ ਨੂੰ ਮਿਲ ਕੇ ਹਰਵੀਰ ਸਤਨਾਮ ਨੂੰ ਲੈ ਕੇ ਆਪਣੇ ਪਿੰਡ ਨੂੰ ਚਲਾ ਗਿਆ। ਹਰਵੀਰ ਨੂੰ ਇੱਕਦਮ ਆਇਆ ਦੇਖ ਕੇ ਸਰਬੀ ਹੁਣੀ ਹੈਰਾਨ ਹੋ ਗਏ। ਸਾਰੇ ਪਰਿਵਾਰ ਦੇ ਧਰਤੀ ਪੈਰ ਨਹੀਂ ਲੱਗਦੇ ਸੀ। ਘਰ ਵਿੱਚ ਰੌਣਕਾਂ ਲੱਗ ਗਈਆਂ। ਹਰਲੀਨ ਦੇ ਚਿਹਰੇ 'ਤੇ ਅਲੱਗ ਹੀ ਨੂਰ ਸੀ। ਉਹਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਸੀ ਕਿ ਹਰਵੀਰ ਜੀ ਆ ਗਏ। ਹਰਵੀਰ ਦੇ ਆਉਣ ਦਾ ਚਾਹੇ ਘਰ ਵਿੱਚ ਸਭ ਨੂੰ ਪਤਾ ਸੀ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਹੀ ਆਉਣਾ। ਜਦੋਂ ਹਰਵੀਰ ਨੂੰ ਆਉਣ ਦਾ ਪੁੱਛਦੇ ਤਾਂ ਉਹ ਕਹਿ ਛੱਡਦਾ ਕਿ ਹਾਲੇ ਟਿਕਟ ਨਹੀਂ ਲਈ। ਹਰਵੀਰ ਆਉਂਦੇ ਹੀ ਆਪਣੀ ਨਿੱਕੀ ਜਿਹੀ ਭਤੀਜੀ ਜਸ਼ਨਦੀਪ ਨੂੰ ਮਿਲਣ ਗਿਆ। ਉਹਨੂੰ ਗੋਦ ਵਿੱਚ ਚੁੱਕ ਕੇ ਪਿਆਰ ਕਰਨ ਲੱਗਾ। ਹਰਵੀਰ ਨੇ ਕਿੰਨੇ ਸਾਰੇ ਤੋਹਫ਼ੇ ਜਸ਼ਨਦੀਪ ਦੇ ਝੂਲੇ ਵਿੱਚ ਲਿਆ ਕੇ ਰੱਖ ਦਿੱਤੇ। ਘਰ ਵਿੱਚ ਇੱਕ ਨੰਨ੍ਹੇ ਬੱਚੇ ਦੇ ਆਉਣ ਨਾਲ ਕਿੰਨੀਆਂ ਖੁਸ਼ੀਆਂ ਆ ਜਾਂਦੀਆਂ ਨੇ। ਸਰਬੀ ਤੇ ਸਤਨਾਮ ਦੋਵਾਂ ਦੇ ਘਰ ਰੱਬ ਨੇ ਇਹ ਖੁਸ਼ੀਆਂ ਦਿੱਤੀਆਂ। ਜਨਵਰੀ ਦੇ ਪਹਿਲੇ ਹਫ਼ਤੇ ਹੀ ਸਤਨਾਮ ਨੇ ਆਪਣੇ ਪਿੰਡ ਵਾਲੇ ਘਰ ਵਿੱਚ ਆਪਣੇ ਦੋਹਤੇ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ। ਸਤਨਾਮ ਸ਼ਹਿਰ ਤੋਂ ਸਾਰਾ ਪਰਿਵਾਰ, ਸਰਬੀ ਹੁਣੀ ਸਾਰੇ ਜਣੇ, ਅਮਨ ਤੇ ਜਗਪਾਲ ਸਭ ਸਵੇਰੇ ਹੀ ਪਿੰਡ ਚਲੇ ਗਏ। ਪਹਿਲਾਂ ਸਾਰੇ ਪਿੰਡ ਵਿੱਚ ਗੁੜ ਫੇਰਿਆ ਤੇ ਫਿਰ ਰਾਤ ਨੂੰ ਧੂਣੀ ਦਾ ਪ੍ਰੋਗਰਾਮ ਕੀਤਾ। ਸਾਰੇ ਪਿੰਡ ਵਿੱਚ ਧੂਣੀ ਦਾ ਸੱਦਾ ਦਿੱਤਾ ਗਿਆ। ਪੂਰੇ ਸ਼ਗਨ ਵਿਹਾਰ ਨਾਲ ਸੁਖਮਨ ਦੀ ਲੋਹੜੀ ਮਨਾਈ। ਸਾਰੇ ਜਣਿਆਂ ਨੇ ਰਲ ਕੇ ਨੱਚਣ ਟੱਪਣ ਦਾ ਪ੍ਰੋਗਰਾਮ ਵੀ ਕੀਤਾ, ਗਿੱਧਾ ਭੰਗੜਾ ਪਾਇਆ। ਪਿੰਡ ਵਾਲੇ ਘਰ ਵਿੱਚ ਆ ਕੇ ਸਾਰੇ ਜਣੇ ਬਹੁਤ ਖੁਸ਼ ਸੀ। ਗੁਰਵੀਰ ਤੇ ਹਰਵੀਰ ਵੱਡੇ ਸੀ, ਉਹਨਾਂ ਨੂੰ ਆਪਣੇ ਨਾਨਕੇ ਘਰ ਦੀਆਂ ਬਹੁਤ ਸਾਰੀਆਂ ਯਾਦਾਂ ਚੇਤੇ ਆਈਆਂ ਸੀ। ਰਮਨ ਤੇ ਅਮਨ ਦੋਵੇਂ ਬਹੁਤ ਛੋਟੀਆਂ ਸੀ ਜਦੋਂ ਦਾ ਇਹ ਘਰ ਛੱਡਿਆ ਸੀ। ਅੱਜ ਸਾਰੇ ਜਣੇ ਆਪਣੇ ਜੱਦੀ ਘਰ ਨਾਲ ਜੁੜੀਆਂ ਯਾਦਾਂ ਨੂੰ ਤਾਜ਼ਾ ਕਰਦੇ ਸੀ। ਸਵੇਰੇ ਉੱਠ ਕੇ ਸਾਰੇ ਜਣੇ ਆਪੋ ਆਪਣੇ ਕੰਮਾਂ 'ਤੇ ਚਲੇ ਗਏ। ਚਰਨਜੀਤ ਤੇ ਸੁਖਮਨ ਨੂੰ ਲੈ ਕੇ ਸ਼ਹਿਰ ਵਾਲੇ ਘਰ ਛੱਡ ਕੇ ਦਵਿੰਦਰ ਵੀ ਆਪਣੇ ਕੰਮ 'ਤੇ ਚਲਾ ਗਿਆ। ਅਮਨ ਵੀ ਕਾਲਜ ਚਲੀ ਗਈ। ਅਗਲੇ ਮਹੀਨੇ ਉਹਦੇ ਪੇਪਰ ਸ਼ੁਰੂ ਹੋ ਜਾਣੇ ਸੀ। ਲੋਹੜੀ ਵਾਲੇ ਦਿਨ ਸਤਨਾਮ ਨੇ ਆਪਣੇ ਘਰ ਪ੍ਰੋਗਰਾਮ ਰੱਖਿਆ। ਦਵਿੰਦਰ ਦੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ। ਸਤਨਾਮ ਦਾ ਸੋਚਣਾ ਸੀ ਕਿ ਸੁਖਮਨ ਦੇ ਦਾਦੇ ਨੇ ਤਾਂ ਕੋਈ ਖੁਸ਼ੀ ਮਨਾਉਣੀ ਨਹੀਂ ਸੀ, ਨਾ ਪਰਿਵਾਰ ਨੂੰ ਹੀ ਕੁਝ ਕਰਨ ਦੇਣਾ ਸੀ। ਇਸ ਲਈ ਸਤਨਾਮ ਆਪਣੇ ਵੱਲੋਂ ਕੋਈ ਕਮੀ ਨਹੀਂ ਰੱਖਣਾ ਚਾਹੁੰਦਾ ਸੀ। ਸਤਨਾਮ ਨੂੰ ਇਹ ਵੀ ਸੀ ਦਵਿੰਦਰ ਨੂੰ ਸਭ ਕੁਝ ਵਧੀਆ ਮਹਿਸੂਸ ਹੋਵੇ। ਹਰ ਕੰਮ ਆਪਣੇ ਹੱਥੀਂ ਕੀਤਾ। ਦਵਿੰਦਰ ਤਾਂ ਪਹਿਲਾਂ ਹੀ ਸਤਨਾਮ ਦਾ ਬਹੁਤ ਮਾਣ ਇੱਜ਼ਤ ਕਰਦਾ ਸੀ। ਰਮਨ ਦੇ ਸਹੁਰਿਆਂ ਵੱਲੋਂ ਵੀ ਸਾਰੇ ਰਿਸ਼ਤੇਦਾਰ ਆਏ ਸੀ। ਬਸ ਨਹੀਂ ਆਏ ਤਾਂ ਦਵਿੰਦਰ ਦੇ ਮੰਮੀ ਡੈਡੀ ਨਹੀਂ ਆਏ। ਦਵਿੰਦਰ ਦੇ ਫੁੱਫੜ ਜੀ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਆਪਣੇ ਸਾਲੇ ਨੂੰ ਕਿ ਹੁਣ ਖੁਸ਼ੀ ਦਾ ਮੌਕਾ ਹੈ, ਸਭ ਗਿਲੇ ਸ਼ਿਕਵੇ ਦੂਰ ਹੋ ਜਾਣਗੇ, ਪਰ ਦਵਿੰਦਰ ਦਾ ਡੈਡੀ ਆਪਣਾ ਲਾਲਚ ਨਹੀਂ ਛੱਡ ਸਕਿਆ। ਚਲੋ ਜੀ, ਕਿਸੇ ਇੱਕ ਦੇ ਨਾ ਆਉਣ ਨਾਲ ਕਿਹੜਾ ਪ੍ਰੋਗਰਾਮ ਰੁਕ ਜਾਂਦਾ, ਉਹ ਤਾਂ ਹਰ ਹਾਲਤ ਵਿੱਚ ਸਭ ਕੁਝ ਖੁਸ਼ੀ-ਖੁਸ਼ੀ ਨਿਪਟ ਗਿਆ। ਦਵਿੰਦਰ ਤੇ ਸਤਨਾਮ ਨੇ ਸਾਰੇ ਰਿਸ਼ਤੇਦਾਰਾਂ ਨੂੰ ਸ਼ਗਨ ਵਿਹਾਰ ਨਾਲ ਵਿਦਾ ਕੀਤਾ। ਸਭ ਤੋਂ ਬਾਅਦ ਵਿੱਚ ਸਰਬੀ ਹੁਣਾਂ ਦਾ ਪਰਿਵਾਰ ਗਿਆ। ਹਰਵੀਰ ਤੇ ਹਰਲੀਨ ਰੁਕ ਗਏ। ਰਾਤ ਦੀ ਰੋਟੀ ਪਾਣੀ ਤੋਂ ਵਿਹਲੇ ਹੋ ਕੇ ਸਾਰੇ ਜਣੇ ਗੱਲਾਂ ਬਾਤਾਂ ਕਰਨ ਲੱਗ ਗਏ। ਅਮਨ ਤੇ ਰਮਨ ਵੀ ਸਾਰੇ ਕੰਮ ਨਿਬੇੜ ਕੇ ਸਭ ਲਈ ਦੁੱਧ ਲੈ ਕੇ ਹਾਲ ਵਿੱਚ ਆ ਗਈਆਂ। ਅੱਧੀ ਰਾਤ ਤੱਕ ਸਾਰੇ ਬੈਠੇ ਗੱਲਾਂ ਕਰੀ ਗਏ, ਇੱਕ ਦੂਜੇ ਨੂੰ ਹਾਸਾ ਮਖੌਲ ਕਰੀ ਗਏ। ਹਰਲੀਨ ਨੂੰ ਬਹੁਤ ਹੈਰਾਨੀ ਹੋਈ ਕਿ ਵੱਡੇ ਛੋਟੇ ਸਭ ਰਲ ਕੇ ਬੈਠੇ ਗੱਲਾਂ ਕਰਦੇ ਐ। ਹਰਲੀਨ ਦੇ ਪੇਕੇ ਘਰ ਤਾਂ ਕਿਸੇ ਦੀ ਵੀ ਹਿੰਮਤ ਨਹੀਂ ਸੀ ਵੱਡਿਆਂ ਸਾਹਮਣੇ ਬੋਲਣ ਦੀ। ਐਵੇਂ ਦੀਆਂ ਖੁਸ਼ੀਆਂ ਹਰਲੀਨ ਨੇ ਪਹਿਲੀ ਵਾਰ ਦੇਖੀਆਂ ਸੀ। ਗੱਲਾਂ ਬਾਤਾਂ ਕਰਦੇ ਸਾਰੇ ਜਿੱਥੇ ਜਿਹਦਾ ਦਿਲ ਕੀਤਾ ਉੱਥੇ ਸੌਂ ਗਏ। ਅਗਲੀ ਸਵੇਰ ਉੱਠ ਕੇ ਚਰਨਜੀਤ ਨੇ ਸਾਰਿਆਂ ਲਈ ਚਾਹ ਕੀਤੀ ਤੇ ਸਾਰੇ ਜਣੇ ਉੱਠ-ਉੱਠ ਕੇ ਆਪਣੇ-ਆਪਣੇ ਕੰਮਾਂ 'ਤੇ ਚਲੇ ਗਏ। ਅਮਨ ਕਾਲਜ ਚਲੀ ਗਈ। ਜਗਪਾਲ ਉਹਨੂੰ ਛੱਡ ਕੇ ਹਸਪਤਾਲ ਚਲਾ ਗਿਆ। ਹਰਵੀਰ ਤੇ ਹਰਲੀਨ ਵੀ ਆਪਣੇ ਪਿੰਡ ਨੂੰ ਚਲੇ ਗਏ। ਅਗਲੇ ਹਫ਼ਤੇ ਹਰਲੀਨ ਦੀ ਆਸਟ੍ਰੇਲੀਆ ਦੇ ਵੀਜ਼ੇ ਲਈ ਇੰਟਰਵਿਊ ਸੀ। ਹਰਲੀਨ ਨੂੰ ਇਸ ਗੱਲ ਦੀ ਬਹੁਤ ਟੈਨਸ਼ਨ ਸੀ ਕਿ ਪਤਾ ਨਹੀਂ ਇੰਟਰਵਿਊ ਵਿੱਚ ਕੀ ਪੁੱਛਣਗੇ। ਹਰਵੀਰ ਉਹਨੂੰ ਰੋਜ਼ ਕੁਝ ਨਾ ਕੁਝ ਸਮਝਾਉਂਦਾ ਰਹਿੰਦਾ। ਚਲੋ ਹਰਲੀਨ ਦਾ ਇੰਟਰਵਿਊ ਵਧੀਆ ਹੋ ਗਈ ਤੇ ਉਹਨੂੰ ਵੀਜ਼ਾ ਵੀ ਮਿਲ ਗਿਆ। ਹਰਵੀਰ ਨੇ ਆਪਣੀ ਤੇ ਹਰਲੀਨ ਦੀ ਫਰਵਰੀ ਦੇ ਅਖੀਰ ਦੀ ਟਿਕਟ ਲੈ ਲਈ। ਉਧਰ ਅਮਨ ਦੇ ਪੇਪਰ ਸ਼ੁਰੂ ਹੋ ਗਏ। ਅਮਨ ਬਹੁਤ ਵਿਅਸਤ ਹੋ ਗਈ। ਅਮਨਦੀਪ ਆਪਣੇ ਘਰ ਦੇ ਕੰਮ ਤੇ ਬਸ ਪੜ੍ਹਾਈ ਵੱਲ ਹੀ ਧਿਆਨ ਦਿੰਦੀ ਸੀ। ਅਮਨ ਕੋਲ ਕਿਸੇ ਨਾਲ ਗੱਲ ਕਰਨ ਦਾ ਟਾਈਮ ਵੀ ਨਹੀਂ ਸੀ। ਇੱਕ ਦਿਨ ਸ਼ਾਮ ਨੂੰ ਅਮਨਦੀਪ ਨੂੰ ਹਰਵਿੰਦਰ ਦਾ ਮੈਸੇਜ ਆਇਆ ਹੋਇਆ ਸੀ। ਅਮਨ ਨੇ ਰਿਪਲਾਈ ਕਰ ਦਿੱਤਾ ਕਿ ਬਾਅਦ ਵਿੱਚ ਫਰੀ ਹੋ ਕੇ ਗੱਲ ਕਰਾਂਗੀ, ਇਮਤਿਹਾਨ ਚੱਲਦੇ ਆ। ਐਵੇਂ ਹੀ ਪੜ੍ਹਦੇ-ਪੜ੍ਹਦੇ ਉਸਨੂੰ ਨੀਂਦ ਆ ਗਈ। ਜਦੋਂ ਤੋਂ ਅਮਨ ਨੇ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ, ਉਸ ਦਿਨ ਤੋਂ ਹੀ ਜਗਪਾਲ ਪੜ੍ਹਾਈ ਵਿੱਚ ਵੀ ਅਮਨ ਦੀ ਮਦਦ ਕਰਦਾ। ਉਹਦੇ ਨਾਲ ਘਰ ਦੇ ਕੰਮ-ਕਾਜ ਵੀ ਕਰਵਾ ਦਿੰਦਾ ਸੀ। ਜਗਪਾਲ ਨੂੰ ਆਦਤ ਸੀ ਘਰ ਦੇ ਕੰਮ-ਕਾਜ ਕਰਨ ਦੀ। ਉਹ ਆਪਣੀ ਮੰਮੀ ਨਾਲ ਵੀ ਸਾਰੇ ਕੰਮ-ਕਾਜ ਵਿੱਚ ਮਦਦ ਕਰਵਾਉਂਦਾ ਸੀ। ਪਰ ਜਗਪਾਲ ਦੀ ਮੰਮੀ ਨੂੰ ਪਸੰਦ ਨਹੀਂ ਸੀ ਕਿ ਅਮਨ ਦੀ ਮਦਦ ਕਰਵਾਵੇ। ਉਹ ਹਰ ਵਕਤ ਜਗਪਾਲ ਨੂੰ ਅਮਨ ਦਾ ਗੁਲਾਮ ਕਹਿੰਦੀ ਤੇ ਅਮਨ ਨੂੰ ਵੀ ਬੋਲਦੀ ਰਹਿੰਦੀ ਕਿ ਮੇਰੇ ਮੁੰਡੇ ਤੋਂ ਕੰਮ ਕਰਵਾਉਂਦੀ ਐ, ਮਹਾਰਾਣੀ ਤੋਂ ਆਪ ਕੋਈ ਘਰ ਦਾ ਕੰਮ ਨਹੀਂ ਹੁੰਦਾ। ਪਰ ਅਮਨ ਤੇ ਜਗਪਾਲ ਚੁੱਪ ਹੀ ਰਹਿੰਦੇ ਕਿ ਘਰ ਵਿੱਚ ਕਲੇਸ਼ ਨਾ ਹੋਵੇ। ਜੋ ਵੀ ਸੀ, ਅਮਨ ਬਹੁਤ ਮਿਹਨਤ ਕਰਦੀ ਤੇ ਮਿਹਨਤ ਦਾ ਫਲ ਵਧੀਆ ਹੀ ਮਿਲਦਾ। ਅਮਨ ਦੇ ਸਾਰੇ ਪੇਪਰ ਬਹੁਤ ਵਧੀਆ ਹੋ ਗਏ। ਇਮਤਿਹਾਨ ਖਤਮ ਹੋਣ ਤੋਂ ਬਾਅਦ ਇੱਕ ਦਿਨ ਹਰਵਿੰਦਰ ਨਾਲ ਵੀ ਗੱਲ ਕਰ ਲਈ। ਹਰਵਿੰਦਰ ਨੇ ਕੁਝ ਖਾਸ ਗੱਲ ਨਹੀਂ ਕੀਤੀ, ਬਸ ਪੇਪਰਾਂ ਦਾ ਹੀ ਪੁੱਛਿਆ। ਸ਼ਾਇਦ ਉਹਨੇ ਅਮਨ ਦੀ ਆਵਾਜ਼ ਹੀ ਸੁਣਨੀ ਸੀ। ਅਮਨ ਆਪਣੇ ਹੱਸਮੁੱਖ ਸੁਭਾਅ ਤੋਂ ਮਜਬੂਰ ਹਰਵਿੰਦਰ ਨੂੰ ਮਖੌਲ ਕਰਦੀ ਐ ਕਿ ਬਸ ਆਹੀ ਗੱਲ ਕਰਨ ਲਈ ਫੋਨ ਕੀਤਾ ਸੀ? ਹਰਵਿੰਦਰ: ਲੈ ਹੋਰ ਕੀ ਗੱਲ ਕਰਨੀ ਸੀ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ, ਇਹੀ ਪੁੱਛਣਾ ਸੀ। ਅਮਨ ਨੇ ਕਿਹਾ, ਅੱਛਾ ਜੀ। ਦਸ ਮਿੰਟ ਐਵੇਂ ਹੀ ਇੱਕ ਦੂਜੇ ਨੂੰ ਮਖੌਲ ਕਰੀ ਗਏ। ਬਾਅਦ ਵਿੱਚ ਅਮਨ ਨੇ ਫੋਨ ਕੱਟ ਦਿੱਤਾ ਕਿਉਂਕਿ ਉਹਨੇ ਰਾਤ ਦੀ ਰੋਟੀ ਬਣਾਉਣੀ ਸੀ। ਹਰਵੀਰ ਤੇ ਹਰਲੀਨ ਵੀ ਆਸਟ੍ਰੇਲੀਆ ਨੂੰ ਚਲੇ ਗਏ। ਹਰਲੀਨ ਨੇ ਆਪਣੀ ਭਾਬੀ ਨੂੰ ਆਸਟ੍ਰੇਲੀਆ ਜਾਣ ਬਾਰੇ ਫੋਨ ਕਰਕੇ ਦੱਸ ਦਿੱਤਾ ਸੀ, ਪਰ ਫਿਰ ਵੀ ਉਹਦੇ ਪੇਕਿਆਂ ਤੋਂ ਉਹਨੂੰ ਮਿਲਣ ਕੋਈ ਨਹੀਂ ਆਇਆ। ਸਰਬੀ ਹੁਣਾਂ ਨੇ ਹਰਲੀਨ ਨੂੰ ਪੇਕੇ ਮਿਲਣ ਜਾਣ ਨੂੰ ਕਿਹਾ ਤਾਂ ਉਹਨੇ ਵੀ ਜਾਣ ਤੋਂ ਮਨ੍ਹਾ ਕਰ ਦਿੱਤਾ ਕਿ ਮੈਂ ਵੀ ਨਹੀਂ ਜਾਣਾ। ਕਿਉਂਕਿ ਹਰਲੀਨ ਨੂੰ ਹਾਲੇ ਵੀ ਆਪਣੇ ਡੈਡੀ ਅਤੇ ਵੀਰੇ 'ਤੇ ਯਕੀਨ ਨਹੀਂ ਸੀ। ਹਰਲੀਨ ਨੇ ਆਸਟ੍ਰੇਲੀਆ ਜਾ ਕੇ ਵੀ ਆਪਣੇ ਪੇਕੇ ਕਦੇ ਫੋਨ ਨਹੀਂ ਕੀਤਾ। ਉਹਦੇ ਡੈਡੀ ਨੇ ਖੁਦ ਹੀ ਹਰਲੀਨ ਨਾਲੋਂ ਸਾਰੇ ਰਿਸ਼ਤੇ ਤੋੜ ਲਏ। ਉਹਨਾਂ ਦੋਵਾਂ ਨੇ ਸਾਰੇ ਪਰਿਵਾਰ ਨੂੰ ਹਰਲੀਨ ਨਾਲ ਗੱਲ ਕਰਨ ਤੋਂ ਮਨ੍ਹਾ ਕੀਤਾ ਹੋਇਆ ਸੀ।
ਹਰਲੀਨ ਨੇ ਵੀ ਆਪਣੇ ਸਹੁਰੇ ਘਰ ਨੂੰ ਹੀ ਪੇਕਾ ਘਰ ਮੰਨ ਲਿਆ। ਉਹ ਰੋਜ਼ ਸਾਰਿਆਂ ਨਾਲ ਗੱਲ ਕਰਦੀ, ਰਮਨ ਤੇ ਅਮਨ ਨਾਲ ਵੀ ਰੋਜ਼ ਗੱਲਾਂ ਕਰਦੀ, ਪਰ ਆਪਣੇ ਪੇਕੇ ਕਦੇ ਫੋਨ ਨਾ ਲਾਇਆ। ਹਰਲੀਨ ਤੇ ਹਰਵੀਰ ਨੂੰ ਆਸਟ੍ਰੇਲੀਆ ਗਏ ਇੱਕ ਮਹੀਨਾ ਹੋ ਗਿਆ ਸੀ। ਹੁਣ ਤੱਕ ਹਰਲੀਨ ਕੰਮ 'ਤੇ ਵੀ ਜਾਣ ਲੱਗ ਗਈ ਸੀ ਤੇ ਉਹਦਾ ਮਨ ਵੀ ਲੱਗ ਗਿਆ ਸੀ। ਹਰਵਿੰਦਰ ਕਰਕੇ ਵੀ ਹਰਲੀਨ ਨੂੰ ਆਸਟ੍ਰੇਲੀਆ ਜਾ ਕੇ ਓਪਰਾ ਨਹੀਂ ਲੱਗਿਆ ਸੀ। ਉਹ ਚਾਰ ਸਾਲ ਇਕੱਠੇ ਪੜ੍ਹੇ ਸੀ, ਦੋਵਾਂ ਦੀ ਵਧੀਆ ਬਣਦੀ ਸੀ। ਇੱਧਰ ਸੁਖਮਨ ਸਿੰਘ ਦਾ ਪਹਿਲਾ ਜਨਮ ਦਿਨ ਆ ਗਿਆ। ਸੁਖਮਨ ਦੇ ਤਾਇਆ ਤੇ ਤਾਈ ਵੀ ਜਨਮ ਦਿਨ 'ਤੇ ਆਏ ਸੀ। ਜਗਪਾਲ ਤੇ ਅਮਨ ਵੀ ਜਨਮ ਦਿਨ ਦੀਆਂ ਵਧਾਈਆਂ ਦੇਣ ਕੇਕ ਤੇ ਖਿਡੌਣੇ ਲੈ ਕੇ ਗਏ। ਉੱਥੇ ਹੀ ਅਮਨ ਦੀ ਸਿਹਤ ਖਰਾਬ ਹੋ ਗਈ। ਜਦੋਂ ਅਮਨ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਖੁਸ਼ਖਬਰੀ ਸੁਣਾਈ ਕਿ ਅਮਨਦੀਪ ਮਾਂ ਬਣਨ ਵਾਲੀ ਐ। ਜਗਪਾਲ ਸੁਣ ਕੇ ਬਹੁਤ ਖੁਸ਼ ਹੋਇਆ। ਸਾਰਾ ਪਰਿਵਾਰ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਸ਼ਾਮ ਨੂੰ ਅਮਨ ਨੂੰ ਘਰ ਲੈ ਗਏ। ਡਾਕਟਰ ਨੇ ਅਮਨ ਨੂੰ ਆਰਾਮ ਕਰਨ ਲਈ ਕਿਹਾ ਸੀ। ਜਗਪਾਲ ਨੇ ਆਪਣੀ ਮੰਮੀ ਨੂੰ ਅਮਨ ਦਾ ਧਿਆਨ ਰੱਖਣ ਲਈ ਕਹਿਣ ਲੱਗਾ, ਪਰ ਉਹਨੇ ਇਸ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਜਗਪਾਲ ਦੁਬਾਰਾ ਆਪਣੀ ਮੰਮੀ ਨੂੰ ਕਹਿਣ ਲੱਗਿਆ ਤਾਂ ਉਹ ਖਿਝ ਕੇ ਬੋਲੀ ਕਿ ਮੈਂ ਆਪਣਾ ਬੁਟੀਕ ਦਾ ਕੰਮ-ਕਾਜ ਦੇਖਾਂ ਕਿ ਇਸ ਮਹਾਰਾਣੀ ਦਾ ਧਿਆਨ ਰੱਖਾਂ। ਜਗਪਾਲ: ਮੰਮੀ ਕੀ ਗੱਲ ਐ, ਤੁਸੀਂ ਕਿਉਂ ਅਮਨ ਨੂੰ ਹੀ ਬੁਰਾ ਭਲਾ ਕਹੀ ਜਾਂਦੇ ਓ? ਮੈਂ ਬਹੁਤ ਦਿਨਾਂ ਤੋਂ ਦੇਖਦਾਂ ਤੁਸੀਂ ਹਮੇਸ਼ਾ ਇਹਦੇ ਨਾਲ ਗੁੱਸੇ ਰਹਿੰਦੇ ਓ। ਜਗਪਾਲ ਦੀ ਮੰਮੀ: ਮੈਂ ਕਿਹਾ ਸੀ ਇਸ ਨੂੰ ਅੱਗੇ ਪੜ੍ਹਾਉਣ ਨੂੰ, ਨਾ ਇਹ ਮਹਾਰਾਣੀ ਘਰ ਦਾ ਕੰਮ ਕਰਦੀ ਐ, ਹੁਣ ਇਹਦੀ ਸਿਹਤ ਦਾ ਵੀ ਧਿਆਨ ਰੱਖੋ। ਆਏ ਦਿਨ ਪੇਕੇ ਤੁਰੀ ਰਹਿੰਦੀ ਐ, ਨਾ ਤੈਨੂੰ ਸ਼ਰਮ ਐ, ਤੂੰ ਵੀ ਨਾਲ ਹੀ ਤੁਰ ਪੈਂਦਾ ਜਿੱਧਰ ਨੂੰ ਜਾਣਾ। ਜਗਪਾਲ: ਤੁਸੀਂ ਤਾਂ ਐਵੇਂ ਹੀ ਗੁੱਸੇ ਰਹਿੰਦੇ ਓ। ਅਮਨ ਨੂੰ ਪੜ੍ਹਾਈ ਦਾ ਸ਼ੌਕ ਸੀ, ਫਿਰ ਕੀ ਐ ਜੇ ਉਹ ਪੜ੍ਹਾਈ ਕਰਨ ਲੱਗ ਗਈ। ਜਾਣ ਤੋਂ ਪਹਿਲਾਂ ਵੀ ਤੇ ਆ ਕੇ ਵੀ ਅਮਨ ਹੀ ਕਰਦੀ ਐ ਸਾਰਾ ਕੰਮ। ਤੁਸੀਂ ਤਾਂ ਬੁਟੀਕ 'ਤੇ ਹੁੰਦੇ ਓ, ਤੁਸੀਂ ਰਹਿਣ ਦਿਓ, ਮੈਂ ਆਪ ਹੀ ਧਿਆਨ ਰੱਖ ਲਵਾਂਗਾ। ਜਗਪਾਲ ਹਾਲ ਵਿੱਚੋਂ ਉੱਠ ਕੇ ਅੰਦਰ ਕਮਰੇ ਵਿੱਚ ਅਮਨ ਕੋਲ ਚਲਾ ਗਿਆ। ਅਮਨ ਨੂੰ ਸਮਝਾਉਣ ਲੱਗਾ ਕਿ ਆਪਣਾ ਧਿਆਨ ਰੱਖੇ, ਸਿਹਤ ਠੀਕ ਹੋਣ ਤੱਕ ਘਰ ਵਿੱਚ ਹੀ ਆਰਾਮ ਕਰੇ, ਬਾਅਦ ਵਿੱਚ ਕਾਲਜ ਜਾਣਾ ਸ਼ੁਰੂ ਕਰੇ। ਇੱਕ ਦਿਨ ਆਰਾਮ ਕਰਨ ਤੋਂ ਬਾਅਦ ਅਮਨ ਘਰ ਦੇ ਕੰਮ ਕਰਨ ਲੱਗ ਗਈ ਤੇ ਫਿਰ ਕਾਲਜ ਵੀ ਜਾਣ ਲੱਗ ਗਈ। ਚਾਰ ਮਹੀਨੇ ਕਦੋਂ ਨਿਕਲ ਗਏ ਪਤਾ ਹੀ ਨਾ ਲੱਗਿਆ। ਅਮਨਦੀਪ ਦੇ ਫਾਈਨਲ ਪੇਪਰ ਸ਼ੁਰੂ ਹੋ ਗਏ। ਅਮਨ ਨੇ ਬਹੁਤ ਮਿਹਨਤ ਕੀਤੀ ਤੇ ਉਹਦੇ ਪੇਪਰ ਬਹੁਤ ਵਧੀਆ ਹੋ ਗਏ। ਉਹ ਬਹੁਤ ਖੁਸ਼ ਸੀ ਕਿ ਵਧੀਆ ਨੰਬਰ ਨਾਲ ਪਾਸ ਹੋ ਗਈ ਤੇ ਆਪਣੇ ਪਾਸ ਹੋਣ ਦੀ ਖੁਸ਼ਖਬਰੀ ਪਹਿਲਾਂ ਜਗਪਾਲ, ਮੰਮੀ ਜੀ ਤੇ ਆਪਣੇ ਮੰਮੀ ਪਾਪਾ ਜੀ ਨੂੰ ਦਿੱਤੀ। ਸਾਰੇ ਜਣੇ ਬਹੁਤ ਖੁਸ਼ ਸੀ। ਸ਼ਾਮ ਨੂੰ ਜਗਪਾਲ ਤੇ ਅਮਨਦੀਪ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ। ਬਾਅਦ ਵਿੱਚ ਲੰਗਰ ਹਾਲ ਵਿੱਚ ਸੇਵਾ ਕਰਕੇ ਘਰ ਨੂੰ ਵਾਪਸ ਆ ਗਏ। ਘਰ ਦਾ ਕੰਮ-ਕਾਜ ਕਰਨ ਤੋਂ ਬਾਅਦ ਜਦੋਂ ਅਮਨਦੀਪ ਕਮਰੇ ਵਿੱਚ ਆਈ। ਜਗਪਾਲ: ਅਮਨ, ਹੁਣ ਤੂੰ ਆਪਣਾ ਖਾਸ ਧਿਆਨ ਰੱਖਿਆ ਕਰ, ਜਿੰਨਾ ਕੁ ਕੰਮ-ਕਾਜ ਹੁੰਦਾ ਕਰ ਲਿਆ ਕਰ, ਬਾਕੀ ਮੈਂ ਆਪੇ ਕਰ ਲਿਆ ਕਰਨਾ। ਮੈਂ ਵੀ ਹੁਣ ਕੋਸ਼ਿਸ਼ ਕਰਿਆ ਕਰੂੰ ਛੇਤੀ ਘਰ ਆ ਜਾਇਆ ਕਰਾਂ। ਅਮਨ: ਆਪਣੇ ਕਿਹੜਾ ਜਗਪਾਲ ਕੋਈ ਬਹੁਤਾ ਕੰਮ ਏ ਘਰ ਦਾ, ਕੰਮ-ਕਾਜ ਮੈਂ ਆਪੇ ਕਰ ਲਿਆ ਕਰਨੇ ਆਂ, ਬਸ ਤੁਸੀਂ ਟਾਈਮ ਨਾਲ ਘਰ ਆ ਜਾਇਆ ਕਰੋ। ਜਗਪਾਲ ਹੁਣ ਹਰ ਰੋਜ਼ ਜਲਦੀ ਘਰ ਆ ਜਾਂਦਾ। ਘਰ ਆ ਕੇ ਉਹ ਅਮਨ ਦੀ ਮਦਦ ਕਰ ਦਿੰਦਾ। ਮੰਮੀ ਨੂੰ ਵੀ ਸ਼ਾਮ ਨੂੰ ਬੁਟੀਕ ਤੋਂ ਲੈ ਆਉਂਦਾ। ਉਹ ਦੋਵੇਂ ਤਾਂ ਬਹੁਤ ਖੁਸ਼ ਸੀ। ਵਧੀਆ ਦਿਨ ਲੰਘਦੇ ਸੀ। ਬਸ ਜਗਪਾਲ ਦੀ ਮੰਮੀ ਪਤਾ ਨਹੀਂ ਕਿਉਂ ਨਾਰਾਜ਼ ਰਹਿੰਦੀ ਸੀ। ਸ਼ਾਇਦ ਉਹਨੂੰ ਇਹ ਸੀ ਕਿ ਅਮਨ ਪੜ੍ਹਨ ਨਾ ਲੱਗਦੀ, ਸਿਰਫ਼ ਬੁਟੀਕ ਦਾ ਕੰਮ ਹੀ ਸੰਭਾਲਦੀ। ਉਧਰ ਰਮਨ ਦੀ ਹਸਪਤਾਲ ਵਿੱਚ ਤਰੱਕੀ ਹੋ ਗਈ ਤੇ ਨਾਲ ਹੀ ਉਹਦੀ ਤਨਖਾਹ ਵੀ ਵਧ ਗਈ। ਹੁਣ ਉਹਨੇ ਗੌਰਮਿੰਟ ਜੌਬ ਲਈ ਵੀ ਅਪਲਾਈ ਕਰ ਦਿੱਤਾ ਸੀ। ਸ਼ਾਮ ਨੂੰ ਜਗਪਾਲ ਤੇ ਅਮਨ ਰਮਨ ਨੂੰ ਵਧਾਈਆਂ ਦੇਣ ਲਈ ਚਲੇ ਗਏ। ਉਧਰ ਪ੍ਰੀਤੀ ਤੇ ਗੁਰਵੀਰ ਵੀ ਆਏ ਹੋਏ ਸੀ ਤੇ ਰਮਨ ਦੇ ਜੇਠ-ਜਠਾਣੀ ਵੀ ਆਏ ਸੀ। ਉਹ ਤਾਂ ਕਿਸੇ ਨਾ ਕਿਸੇ ਬਹਾਨੇ ਸੁਖਮਨ ਨੂੰ ਮਿਲਣ ਆ ਹੀ ਜਾਂਦੇ। ਸਾਰਿਆਂ ਨੇ ਰਲ-ਮਿਲ ਕੇ ਵਧੀਆ ਟਾਈਮ ਪਾਸ ਕੀਤਾ। ਅਗਲੀ ਸਵੇਰ ਜਦੋਂ ਜਗਪਾਲ ਤੇ ਅਮਨਦੀਪ ਘਰ ਗਏ ਤਾਂ ਮੰਮੀ ਜੀ ਫੇਰ ਨਾਰਾਜ਼ ਹੋ ਗਏ। ਪਤਾ ਨਹੀਂ ਘਰ ਦਾ ਮਾਹੌਲ ਖ਼ਰਾਬ ਹੀ ਰਹਿੰਦਾ, ਹਰ ਛੋਟੀ-ਛੋਟੀ ਗੱਲ 'ਤੇ ਘਰ ਵਿੱਚ ਲੜਾਈ ਰਹਿੰਦੀ। ਇੱਕ ਦਿਨ ਜਦੋਂ ਅਮਨਦੀਪ ਦੁਪਹਿਰ ਨੂੰ ਕਮਰੇ ਵਿੱਚੋਂ ਬਾਹਰ ਆਈ ਤਾਂ ਜਗਪਾਲ ਤੇ ਉਸਦੀ ਮੰਮੀ ਵਿੱਚ ਬਹੁਤ ਜ਼ਿਆਦਾ ਬਹਿਸ ਹੋ ਰਹੀ ਸੀ। ਲੜਾਈ ਕਿਸ ਗੱਲ ਤੋਂ ਹੋਈ, ਅਮਨ ਨੂੰ ਕੁਝ ਵੀ ਸਮਝ ਨਹੀਂ ਲੱਗੀ। ਜਗਪਾਲ ਅਮਨ ਨੂੰ ਬਿਨਾਂ ਮਿਲੇ ਹੀ ਹਸਪਤਾਲ ਵਾਪਸ ਚਲਾ ਗਿਆ। ਰਾਤ ਨੂੰ ਜਦੋਂ ਘਰ ਵਾਪਸ ਆਇਆ ਤਾਂ ਅਮਨ ਨੇ ਮੰਮੀ ਜੀ ਨਾਲ ਬਹਿਸ ਦਾ ਕਾਰਨ ਪੁੱਛਿਆ। ਜਗਪਾਲ: ਕੁਝ ਨਹੀਂ ਅਮਨ, ਤੂੰ ਫਿਕਰ ਨਾ ਕਰ, ਸਿਰਫ਼ ਆਪਣਾ ਖਿਆਲ ਰੱਖਿਆ ਕਰ। ਅਮਨ: ਕਿਉਂ ਜਗਪਾਲ, ਤੁਸੀਂ ਮੈਨੂੰ ਦੱਸਦੇ ਕਿਉਂ ਨਹੀਂ? ਮੰਮੀ ਜੀ ਦੁਪਹਿਰ ਤੋਂ ਬਾਅਦ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੇ, ਨਾ ਉਹਨਾਂ ਨੇ ਰੋਟੀ ਖਾਧੀ ਐ, ਬੁਟੀਕ 'ਤੇ ਵੀ ਨਹੀਂ ਗਏ ਦੁਪਹਿਰ ਤੋਂ ਬਾਅਦ। ਗੱਲ ਤਾਂ ਦੱਸੋ ਕੀ ਹੋਈ ਐ? ਜਗਪਾਲ: ਅਮਨ, ਮੰਮੀ ਨੂੰ ਬੁਟੀਕ ਵਿੱਚ ਘਾਟਾ ਪੈ ਗਿਆ। ਉਹ ਇਹਦਾ ਕਾਰਨ ਆਪਾਂ ਦੋਵਾਂ ਨੂੰ ਮੰਨਦੇ ਆ। ਅਮਨ: ਆਪਾਂ ਕਿਵੇਂ? ਆਪਾਂ ਤਾਂ ਕਦੇ ਕੋਈ ਪੈਸਾ ਲਿਆ ਹੀ ਨਹੀਂ ਮੰਮੀ ਜੀ ਤੋਂ, ਨਾ ਹੀ ਕਦੇ ਘਰ ਖਰਚ ਲਿਆ, ਫਿਰ ਇਹ ਕਿਵੇਂ ਹੋਇਆ? ਜਗਪਾਲ: ਪੈਸੇ ਦੀ ਲੈਣ ਦੀ ਗੱਲ ਨਹੀਂ, ਮੰਮੀ ਨੂੰ ਇਹ ਸੀ ਕਿ ਵਿਆਹ ਤੋਂ ਬਾਅਦ ਅਮਨ ਤੂੰ ਪੜ੍ਹਾਈ ਦੀ ਥਾਂ ਉਹਨਾਂ ਨਾਲ ਬੁਟੀਕ ਦਾ ਕੰਮ ਸੰਭਾਲਣ ਵਿੱਚ ਮਦਦ ਕਰੇਂਗੀ। ਅਮਨ: ਤਾਂ ਹੀ ਮੰਮੀ ਜੀ ਮੇਰੇ ਨਾਲ ਨਾਰਾਜ਼ ਰਹਿੰਦੇ ਐ। ਪਰ ਉਹਨਾਂ ਮੈਨੂੰ ਤਾਂ ਕਦੇ ਕਿਹਾ ਹੀ ਨਹੀਂ ਸੀ। ਚਲੋ ਕੋਈ ਨਹੀਂ, ਮੈਂ ਹੁਣ ਚਲੀ ਜਾਇਆ ਕਰੂੰਗੀ। ਪਰ ਜਗਪਾਲ, ਤੁਸੀਂ ਮੰਮੀ ਜੀ ਨੂੰ ਪੈਸੇ ਦੇ ਦਿਓ। ਜਗਪਾਲ: ਮੇਰੇ ਕੋਲ ਜਿੰਨੇ ਵੀ ਸੀ ਮੈਂ ਦੇ ਦਿੱਤੇ, ਥੋੜ੍ਹੇ ਜਿਹੇ ਘਰ ਖਰਚ ਲਈ ਰੱਖੇ, ਪਿੰਡ ਵਾਲੀ ਜ਼ਮੀਨ ਦੇ ਠੇਕੇ ਵਾਲੇ ਪੈਸੇ ਵੀ ਮੰਮੀ ਕੋਲ ਹੀ ਹੁੰਦੇ ਨੇ। ਮੈਂ ਤਾਂ ਇਹ ਕਹਿੰਦਾਂ, ਜਦੋਂ ਕੁਝ ਬਚਦਾ ਨਹੀਂ ਫਿਰ ਇਹੋ ਜਿਹੇ ਕੰਮ ਦਾ ਕੀ ਫਾਇਦਾ?
ਮੇਰਾ ਕੰਮ ਵਧੀਆ ਚੱਲਦਾ, ਕਿਸੇ ਚੀਜ਼ ਦੀ ਕਮੀ ਨਹੀਂ, ਫਿਰ ਕਿਉਂ ਮੱਥਾ ਮਾਰਨਾ? ਅਮਨ: ਚਲੋ ਕੋਈ ਨਹੀਂ, ਘਰ ਕਿਹੜਾ ਵਿਹਲੇ ਬੈਠ ਹੋਣਾ। ਮੰਮੀ ਨੂੰ ਤੁਸੀਂ ਨਾ ਕੁਝ ਵੀ ਕਿਹਾ ਕਰੋ। ਦੋਵਾਂ ਨੇ ਮੰਮੀ ਨੂੰ ਮਨਾ ਕੇ ਇਕੱਠਿਆਂ ਨੇ ਰੋਟੀ ਖਾਧੀ, ਪਰ ਘਰ ਦਾ ਮਾਹੌਲ ਸਦਾ ਖਰਾਬ ਹੀ ਰਹਿੰਦਾ ਸੀ। ਜਗਪਾਲ ਦੀ ਮੰਮੀ ਨਿੱਕੀਆਂ-ਨਿੱਕੀਆਂ ਗੱਲਾਂ ਤੇ ਜਗਪਾਲ ਤੇ ਅਮਨ ਨਾਲ ਝਗੜਾ ਪਾਈ ਰੱਖਦੀ। ਏਦਾਂ ਹੀ ਲੜਾਈ ਝਗੜੇ ਵਿੱਚ ਅਮਨ ਨੂੰ ਨੌਵਾਂ ਮਹੀਨਾ ਚੱਲ ਪਿਆ ਸੀ। ਇੱਕ ਦਿਨ ਚਰਨਜੀਤ ਨੇ ਜਗਪਾਲ ਦੀ ਮੰਮੀ ਨੂੰ ਅਮਨ ਨੂੰ ਲੈ ਕੇ ਜਾਣ ਬਾਰੇ ਪੁੱਛਿਆ। ਚਰਨਜੀਤ: ਭੈਣ ਜੀ, ਹੁਣ ਤਾਂ ਅਮਨ ਦੇ ਬਹੁਤ ਥੋੜ੍ਹੇ ਦਿਨ ਰਹਿ ਗਏ ਡਿਲੀਵਰੀ ਹੋਣ ਵਿੱਚ, ਮੈਂ ਸੋਚਦੀ ਸੀ ਅਸੀਂ ਇਹਨੂੰ ਆਪਣੇ ਕੋਲ ਲੈ ਜਾਈਏ। ਜਗਪਾਲ ਦੀ ਮੰਮੀ: ਮੇਰੇ ਵੱਲੋਂ ਤਾਂ ਲੈ ਜਾਓ, ਮੈਂ ਤਾਂ ਕੀ ਕਰਾਉਣਾ ਇਹਦੇ ਤੋਂ, ਬਾਕੀ ਇਹਨਾਂ ਦੀ ਆਪਣੀ ਮਰਜ਼ੀ ਐ। ਚਰਨਜੀਤ ਨੂੰ ਬਹੁਤ ਅਜੀਬ ਲੱਗਿਆ ਕਿ ਅਮਨ ਦੀ ਸੱਸ ਨੇ ਕਿਵੇਂ ਦਾ ਜਵਾਬ ਦਿੱਤਾ, ਕਿਉਂਕਿ ਅਮਨ ਤਾਂ ਆਪਣੀ ਮਰਜ਼ੀ ਕਰਨ ਵਾਲੀ ਨਹੀਂ, ਫਿਰ ਇਹੋ ਜਿਹਾ ਕੀ ਹੋ ਗਿਆ? ਚਰਨਜੀਤ ਨੇ ਜਗਪਾਲ ਨੂੰ ਪੁੱਛਿਆ ਤਾਂ ਜਗਪਾਲ ਕਹਿਣ ਲੱਗਿਆ ਕਿ ਲੈ ਜਾਓ ਮੰਮੀ ਜੀ, ਮੈਨੂੰ ਐਤਵਾਰ ਨੂੰ ਛੁੱਟੀ ਐ, ਮੈਂ ਖੁਦ ਹੀ ਛੱਡ ਜਾਊਂਗਾ। ਚਰਨਜੀਤ: ਜਗਪਾਲ ਪੁੱਤ, ਸ਼ਗਨ ਵਿਹਾਰ ਨਾਲ ਲੈ ਕੇ ਜਾਵਾਂਗੇ, ਗੁਰਵੀਰ ਲੈਣ ਆਊਗਾ। ਜਗਪਾਲ: ਪਰ ਮੰਮੀ ਤਾਂ ਸਾਨੂੰ ਬੁਲਾਉਂਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਜੇ ਉਹਨਾਂ ਨੇ ਨਾ ਕੋਈ ਸ਼ਗਨ ਕੀਤਾ। ਚਰਨਜੀਤ: ਕੋਈ ਨਹੀਂ ਪੁੱਤ, ਜਦੋਂ ਗੁਰਵੀਰ ਆਇਆ ਉਹਨੇ ਆਪੇ ਹੀ ਸਭ ਕੁਝ ਕਰ ਦੇਣਾ। ਚਰਨਜੀਤ ਨੇ ਜਗਪਾਲ ਨੂੰ ਸਮਝਾ ਕੇ ਫਿਰ ਘਰ ਵੀ ਸਤਨਾਮ ਨਾਲ ਸਲਾਹ ਕੀਤੀ ਤੇ ਫਿਰ ਸਰਬੀ ਨਾਲ ਵੀ ਸਲਾਹ ਕੀਤੀ। ਜਗਪਾਲ ਨੇ ਘਰ ਆ ਕੇ ਅਮਨ ਨੂੰ ਸਾਰਾ ਕੁਝ ਦੱਸ ਦਿੱਤਾ। ਅਮਨ ਕਹਿਣ ਲੱਗੀ, ਮੈਂ ਇੱਥੇ ਹੀ ਰੁਕ ਜਾਂਦੀ ਆਂ। ਜਗਪਾਲ: ਮੇਰੇ ਵੱਲੋਂ ਤਾਂ ਰੁਕ ਜਾ, ਪਰ ਮੈਨੂੰ ਪਤਾ ਮੰਮੀ ਨੇ ਤੇਰੇ ਕੋਲ ਨਹੀਂ ਆਉਣਾ, ਉਹ ਜਿੱਦ ਦੀ ਪੱਕੀ ਐ। ਮੈਂ ਹਫ਼ਤੇ ਦੀਆਂ ਛੁੱਟੀਆਂ ਕਰ ਸਕਦਾ, ਉਸ ਤੋਂ ਵੱਧ ਛੁੱਟੀਆਂ ਮਿਲਣੀਆਂ ਨਹੀਂ। ਇਸ ਨਾਲੋਂ ਚੰਗਾ ਗੁਰਵੀਰ ਵੀਰਾ ਆਊਗਾ ਲੈਣ, ਤੂੰ ਚਲੀ ਜਾਈਂ, ਤੈਨੂੰ ਉੱਥੇ ਮੰਮੀ ਜੀ ਹੁਣਾਂ ਕੋਲ ਵਧੀਆ ਲੱਗੂ, ਨਾਲੇ ਰਮਨ ਭੈਣ ਵੀ ਉੱਥੇ ਹੀ ਐ, ਤੇਰਾ ਦਿਲ ਲੱਗ ਜਾਣਾ, ਨਾਲੇ ਸੁਖਮਨ ਰੌਣਕ ਲਾਈ ਰੱਖਦਾ। ਅਮਨ ਨੇ ਜਾਣ ਲਈ ਹਾਂ ਕਰ ਦਿੱਤੀ। ਜਗਪਾਲ ਨੇ ਆਪਣੀ ਮੰਮੀ ਨੂੰ ਦੱਸ ਦਿੱਤਾ ਕਿ ਗੁਰਵੀਰ ਐਤਵਾਰ ਨੂੰ ਅਮਨ ਨੂੰ ਲੈਣ ਆਊਗਾ। ਉਹਨੇ ਕੋਈ ਵੀ ਜਵਾਬ ਨਹੀਂ ਦਿੱਤਾ। ਜਗਪਾਲ ਨੂੰ ਹੈਰਾਨੀ ਹੁੰਦੀ ਸੀ ਕਿ ਪਤਾ ਨਹੀਂ ਮੰਮੀ ਕਿਉਂ ਇੰਨੀ ਨਾਰਾਜ਼ ਐ, ਕਿਸੇ ਗੱਲ ਦੀ ਖੁਸ਼ੀ ਕਿਉਂ ਨਹੀਂ ਮਨਾਉਂਦੀ। ਜਗਪਾਲ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਅਮਨ ਉਹਨੂੰ ਉਦਾਸ ਦੇਖ ਕਹਿਣ ਲੱਗੀ, ਜਗਪਾਲ ਤੁਸੀਂ ਕਿਉਂ ਉਦਾਸ ਹੁੰਦੇ ਹੋ, ਦੇਖਣਾ ਮੰਮੀ ਜੀ ਨੇ ਆਪਣੇ ਆਪ ਠੀਕ ਹੋ ਜਾਣਾ। ਜਗਪਾਲ: ਅਮਨ, ਕੱਲ੍ਹ ਨੂੰ ਸਵੇਰੇ ਮੇਰੇ ਨਾਲ ਬਾਜ਼ਾਰ ਚੱਲੀਂ, ਜੋ ਵੀ ਸਮਾਨ ਚਾਹੀਦਾ ਉਹ ਲੈ ਆਵਾਂਗੇ। ਅਮਨ ਅਗਲੇ ਦਿਨ ਜਾ ਕੇ ਆਪਣੀ ਸੱਸ ਨੂੰ ਕਹਿਣ ਲੱਗੀ ਕਿ ਮੰਮੀ ਜੀ, ਮੇਰੇ ਨਾਲ ਬਾਜ਼ਾਰ ਚੱਲੋ, ਪਰ ਉਹ ਕਦੇ ਕੁਝ ਬੋਲਦੀ ਨਹੀਂ ਸੀ। ਅਮਨ ਦੇ ਦੁਬਾਰਾ ਪੁੱਛਣ ਤੇ ਮਨ੍ਹਾ ਕਰ ਦਿੱਤਾ ਕਿ ਮੈਂ ਵਿਹਲੀ ਨਹੀਂ। ਫਿਰ ਅਮਨ ਨੇ ਆਪਣੀ ਮੰਮੀ ਨੂੰ ਪੁੱਛ ਕੇ ਸਾਰਾ ਸਮਾਨ ਲੈ ਆਈ। ਐਤਵਾਰ ਨੂੰ ਗੁਰਵੀਰ ਦਸ ਕੁ ਵਜੇ ਆ ਗਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।